ਚੱਲਦਾ ਨਾ ਪਊਗਾ ਕਿੱਦਣ।
ਹਾਂਜੀ ਦੋਸਤੋ, ਕੀ ਹਾਲ ਚਾਲ ਆ?
ਡਰ ਲੱਗਦਾ ਹੈਂ।
ਤੇ ਅਸੀਂ ਆਏ ਹਾਂ ਤਾਂ ਬਾਈ ਹਿਮਾਚਲ ਪ੍ਰਦੇਸ਼ ਦੇ ਵਿੱਚ, ਤੇ ਪਾਣੀ ਵੇਖੋ ਬਾਈ,
ਹੈ ਬਈ ਆ ਪੱਥਰ ਜੇ ਆ ਪੱਥਰ ਜੇ ਖੁੱਲੇ ਨਹੀਂ ਹੁੰਦੇ, ਮੋਟੇ ਮੋਟੇ ਜਿਹਦੇ ਆ ਅੱਗੇ ਦਾ।
ਪਹਾੜਾਂ ਦਾ ਪਾਣੀ ਵੇਖੋ ਬਾਈ। ਪਾਣੀ ਹਿਮਾਚਲ ਪ੍ਰਦੇਸ਼ ਦੇ ਵਿੱਚ ਆ ਬਾਈ ਅਸੀਂ। ਪਾਣੀ ਦੀ ਸਪੀਡ ਚੈੱਕ ਕਰੋ ਬਾਈ ਇਹਦਾ। ਬਾਈ ਆ ਪਾਣੀ ਦਾ ਖੜਕਾ ਹੀ ਆ ਸਾਰਾ, ਆ ਵੇਖ, ਬਹੁਤ ਤੇਜ਼ ਆ ਪਾਣੀ। ਇਹ ਬਾਈ ਸਾਰਾ ਪਹਾੜਾਂ ਤੋਂ ਦਾ ਪਾਣੀ ਆ, ਵੇਖ ਕਿੰਨੀ ਸਪੀਡ ਪਾਣੀ ਦੀ ਵੇਖੋ ਬਾਈ। ਠੰਡਾ ਪਾਣੀ ਆ ਬਾਈ, ਪੂਰਾ ਠੰਡਾ, ਜਿਵੇਂ ਆਪਾਂ ਬਰਫ਼ ਵਾਲਾ ਕਹਿ ਦਈਏ, ਪੂਰਾ ਠੰਡਾ ਪਾਣੀ ਆ ਬਾਈ ਇਹ। ਨਹਾਤਾ ਨਹੀਂ ਜਾਂਦਾ ਬਾਈ, ਇੰਨਾ ਠੰਡਾ ਪਾਣੀ ਆ, ਪੂਰਾ ਠੰਡਾ ਪਾਣੀ ਆ ਬਾਈ। ਬਾਈ ਨਹਾਉਣ ਨਹੀਂ ਦਿੰਦੇ ਇੱਧਰ ਮੁਲਾਜ਼ਮ, ਉਹ ਕਹਿੰਦੇ ਪਾਣੀ ਛੱਡਿਆ ਜਾਂਦਾ ਇੱਧਰੋਂ ਬਾਹਰ ਕਰਕੇ, ਨਹਾਉਣ ਨਹੀਂ ਦਿੰਦੇ ਇਸੇ ਕਰਕੇ।